ਭਾਰਤੀ ਖੇਡਾਂ ਦੇ ਇਤਿਹਾਸ 'ਚ ਕੁਝ ਨਾਂ ਅਜਿਹੇ ਨੇ ਜਿਹੜੇ ਹਮੇਸ਼ਾ ਲਈ ਅਮਰ ਹੋ ਜਾਂਦੇ ਨੇ, ਤੇ ਉਹਨਾਂ 'ਚੋਂ ਇੱਕ ਨਾਂ ਹੈ ਮਿਲਖਾ ਸਿੰਘ ਦਾ। ਇੱਕ ਅਜਿਹਾ ਨਾਂ ਜੋ ਤੇਜ਼ ਰਫ਼ਤਾਰ, ਪੱਕੇ ਇਰਾਦੇ ਤੇ ਜਜ਼ਬੇ ਦਾ ਦੂਜਾ ਨਾਂ ਬਣ ਗਿਆ। ਉਹ ਸਿਰਫ ਇੱਕ ਦੌੜਾਕ ਨਹੀਂ ਸਨ, ਬਲਕਿ ਇੱਕ ਅਜਿਹੀ ਤਾਕਤ ਸਨ ਜਿਸ ਨੇ ਪੂਰੀ ਦੁਨੀਆ ਨੂੰ ਆਪਣੇ ਵੱਲ ਵੇਖਣ ਲਈ ਮਜਬੂਰ ਕਰ ਦਿੱਤਾ। ਆਓ ਅੱਜ ਇਸ ਮਹਾਨ ਸ਼ਖਸੀਅਤ ਦੀ ਕਹਾਣੀ ਨੂੰ ਥੋੜਾ ਹੋਰ ਨੇੜਿਓਂ ਜਾਣੀਏ।
ਸਕਰੀਨ ਤੇ ਜਿਹੜਾ ਨੰਬਰ ਹੈ ਨਾ, ਉਨਾਸੀ, ਇਹ ਮਿਲਖਾ ਸਿੰਘ ਦੀ ਮਹਾਨਤਾ ਦਾ ਸਭ ਤੋਂ ਵੱਡਾ ਸਬੂਤ ਹੈ। ਤੁਸੀਂ ਸੋਚੋ, ਬਿਆਸੀ ਅੰਤਰਰਾਸ਼ਟਰੀ ਦੌੜਾਂ ਵਿੱਚੋਂ ਉਹਨਾਂ ਨੇ ਪੂਰੀਆਂ ਉਨਾਸੀ ਦੌੜਾਂ ਜਿੱਤੀਆਂ। ਇਹ ਤਾਂ ਇੱਕ ਅਜਿਹਾ ਰਿਕਾਰਡ ਹੈ ਜੋ ਸਾਫ਼-ਸਾਫ਼ ਦੱਸਦਾ ਹੈ ਕਿ ਟਰੈਕ ਤੇ ਉਹਨਾਂ ਦਾ ਦਬਦਬਾ ਕਿਸ ਪੱਧਰ ਦਾ ਸੀ।
ਇਹ ਜਿਹੜਾ ਖਿਤਾਬ ਹੈ ਨਾ, ਉੱਡਣਾ ਸਿੱਖ, ਇਹ ਸਿਰਫ ਇੱਕ ਨਾਂ ਨਹੀਂ ਸੀ, ਇਹ ਤਾਂ ਉਹਨਾਂ ਦੀ ਬੇਮਿਸਾਲ ਤੇਜ਼ੀ ਤੇ ਸ਼ਾਨਦਾਰ ਸਟਾਈਲ ਨੂੰ ਇੱਕ ਸਲਾਮ ਸੀ। ਤੇ ਇਹ ਖਿਤਾਬ ਉਹਨਾਂ ਨੂੰ ਇੱਕ ਅਜਿਹੇ ਖਾਸ ਮੌਕੇ ਤੇ ਮਿਲਿਆ ਜਿਸ ਨੇ ਉਹਨਾਂ ਦੀ ਪਹਿਚਾਨ ਹਮੇਸ਼ਾ ਹਮੇਸ਼ਾ ਲਈ ਬਦਲ ਕੇ ਰੱਖ ਦਿੱਤੀ।
ਤਾਂ ਫਿਰ ਸਵਾਲ ਇਹੀ ਉੱਠਦਾ ਹੈ ਕਿ ਆਖਿਰ ਦੇਸ਼ ਦੀ ਵੰਡ ਵਿੱਚ ਯਤੀਮ ਹੋਇਆ ਇੱਕ ਬੱਚਾ ਦੁਨੀਆ ਦੇ ਮਹਾਨ ਐਥਲੀਟਾਂ ਵਿੱਚੋਂ ਇੱਕ ਕਿਵੇਂ ਬਣ ਗਿਆ? ਉਹਨਾਂ ਦੀ ਕਹਾਣੀ ਅਸਲ ਵਿੱਚ ਹਰ ਤਰ੍ਹਾਂ ਦੀਆਂ ਮੁਸ਼ਕਲਾਂ ਤੇ ਜਿੱਤ ਹਾਸਿਲ ਕਰਨ ਦੀ ਇੱਕ ਜ਼ਿੰਦਾ ਮਿਸਾਲ ਹੈ।
ਚਲੋ, ਸਭ ਤੋਂ ਪਹਿਲਾਂ ਉਹਨਾਂ ਦੇ ਸ਼ੁਰੂਆਤੀ ਜੀਵਨ ਤੇ ਇੱਕ ਨਜ਼ਰ ਮਾਰਦੇ ਹਾਂ। ਉੱਨੀ ਸੌ ਸੰਤਾਲੀ ਦੀ ਵੰਡ, ਇੱਕ ਅਜਿਹਾ ਦੌਰ ਜਦੋਂ ਉਹਨਾਂ ਦਾ ਬਚਪਨ ਦੁਖਾਂਤ ਤੇ ਮੁਸੀਬਤਾਂ ਨਾਲ ਘਿਰਿਆ ਹੋਇਆ ਸੀ। ਉਹਨਾਂ ਦੇ ਬਚਪਨ ਦੇ ਹਾਲਾਤ ਬਹੁਤ ਹੀ ਭਿਆਨਕ ਸਨ, ਬਹੁਤ ਹੀ ਔਖੇ। ਉਹਨਾਂ ਦੀਆਂ ਜਿਹੜੀਆਂ ਪਹਿਲੀਆਂ ਦੌੜਾਂ ਸਨ, ਉਹ ਕਿਸੇ ਖੇਡ ਲਈ ਨਹੀਂ ਸਨ, ਉਹ ਤਾਂ ਜ਼ਿੰਦਗੀ ਜਿਊਣ ਤੇ ਪੜ੍ਹਾਈ ਕਰਨ ਦਾ ਇੱਕ ਸੰਘਰਸ਼ ਸਨ। ਸੋਚੋ, ਤਪਦੀ ਹੋਈ ਰੇਤ ਤੇ ਨੰਗੇ ਪੈਰੀ ਮੀਲਾਂ ਤੱਕ ਦੌੜ ਕੇ ਸਕੂਲ ਜਾਣਾ, ਸ਼ਾਇਦ ਇਹੀ ਉਹਨਾਂ ਦੇ ਜੀਵਨ ਦੀਆਂ ਸਭ ਤੋਂ ਔਖੀਆਂ ਦੌੜਾਂ ਸਨ।
ਪਰ ਫਿਰ ਉਹਨਾਂ ਦੀ ਜ਼ਿੰਦਗੀ ਵਿੱਚ ਇੱਕ ਵੱਡਾ ਮੋੜ ਆਇਆ। ਕਈ ਵਾਰ ਨਾਕਾਮਯਾਬ ਹੋਣ ਤੋਂ ਬਾਅਦ ਆਖਿਰਕਾਰ ਉਹ ਉੱਨੀ ਸੌ ਬਵੰਜਾ ਵਿੱਚ ਭਾਰਤੀ ਫੌਜ ਵਿੱਚ ਭਰਤੀ ਹੋ ਗਏ।
ਦੇਖੋ, ਫੌਜ ਨੇ ਨਾ ਸਿਰਫ ਉਹਨਾਂ ਦੀ ਜ਼ਿੰਦਗੀ 'ਚ ਅਨੁਸ਼ਾਸਨ ਲਿਆਂਦਾ, ਬਲਕਿ ਉਹਨਾਂ ਦੇ ਅੰਦਰ ਜਿਹੜਾ ਦਰਦ ਤੇ ਗੁੱਸਾ ਸੀ, ਉਸ ਨੂੰ ਇੱਕ ਮਕਸਦ ਦੇ ਦਿੱਤਾ। ਉਹਨਾਂ ਦੀ ਟ੍ਰੇਨਿੰਗ ਸਿਰਫ ਸਰੀਰਕ ਨਹੀਂ ਸੀ, ਇਹ ਮਾਨਸਿਕ ਵੀ ਸੀ। ਹਰ ਦੌੜ ਜਿਵੇਂ ਵੰਡ ਦੇ ਉਹਨਾਂ ਭਿਆਨਕ ਦਿਨਾਂ ਤੋਂ ਦੂਰ ਭੱਜਣ ਦਾ ਇੱਕ ਤਰੀਕਾ ਸੀ।
ਉਹਨਾਂ ਦੀ ਪਹਿਲੀ ਚਾਰ ਸੌ ਮੀਟਰ ਦੀ ਦੌੜ ਦਾ ਇੱਕ ਕਿੱਸਾ ਬਹੁਤ ਮਸ਼ਹੂਰ ਹੈ, ਜਦੋਂ ਉਹਨਾਂ ਦੇ ਕੋਚ, ਉਹਨਾਂ ਦੇ ਉਸਤਾਦ ਨੇ ਉਹਨਾਂ ਨੂੰ ਸਮਝਾਇਆ ਕਿ ਸਾਰੀ ਤਾਕਤ ਇੱਕੋ ਵਾਰ ਨਹੀਂ ਲਗਾਉਣੀ, ਰਫ਼ਤਾਰ ਨੂੰ ਬਣਾ ਕੇ ਰੱਖਣਾ ਪੈਂਦਾ ਹੈ। ਤੇ ਇਹੀ ਉਹ ਸਬਕ ਸੀ ਜਿਸ ਵਿੱਚ ਮਿਲਖਾ ਸਿੰਘ ਮਾਹਿਰ ਬਣ ਗਏ।
ਤਾਂ ਫਿਰ ਕਹਾਣੀ ਹੁਣ ਉਸ ਦੌਰ ਵੱਲ ਵੱਧਦੀ ਹੈ ਜਿੱਥੇ ਇੱਕ ਭਾਰਤੀ ਫੌਜੀ ਦੁਨੀਆ ਦੇ ਮੰਚ ਤੇ ਛਾ ਜਾਣ ਵਾਲਾ ਸੀ, ਤੇ ਇੱਥੇ ਹੀ ਇੱਕ ਇਹੋ ਜਿਹੀ ਦੁਸ਼ਮਣੀ ਨੇ ਜਨਮ ਲਿਆ ਜਿਸ ਨੂੰ ਅੱਜ ਵੀ ਯਾਦ ਕੀਤਾ ਜਾਂਦਾ ਹੈ। ਹੁਣ ਮੈਦਾਨ ਵਿੱਚ ਇੱਕ ਐਸਾ ਮੁਕਾਬਲਾ ਹੋਣ ਵਾਲਾ ਸੀ ਜੋ ਇਤਿਹਾਸ 'ਚ ਲਿਖਿਆ ਜਾਣਾ ਸੀ। ਇੱਕ ਪਾਸੇ ਸਨ ਭਾਰਤ ਦੇ ਉੱਭਰਦੇ ਹੋਏ ਸਿਤਾਰੇ ਮਿਲਖਾ ਸਿੰਘ ਤੇ ਦੂਜੇ ਪਾਸੇ ਪਾਕਿਸਤਾਨ ਦੇ ਸਭ ਤੋਂ ਤੇਜ਼ ਦੌੜਾਕ ਅਬਦੁਲ ਖਾਲਿਦ, ਜਿਸ ਨੂੰ ਏਸ਼ੀਆ ਦਾ ਸਭ ਤੋਂ ਤੇਜ਼ ਇਨਸਾਨ ਵੀ ਕਿਹਾ ਜਾਂਦਾ ਸੀ।
ਉੱਨੀ ਸੌ ਅਠਵੰਜਾ ਦੀਆਂ ਏਸ਼ੀਅਨ ਖੇਡਾਂ ਤੋਂ ਪਹਿਲਾਂ ਖਾਲਿਦ ਦੇ ਇਸ ਤਾਣੇ ਨੇ ਮਿਲਖਾ ਸਿੰਘ ਦੇ ਅੰਦਰ ਜਿੱਤ ਦੀ ਅੱਗ ਨੂੰ ਹੋਰ ਵੀ ਭੜਕਾ ਦਿੱਤਾ। ਹੁਣ ਇਹ ਸਿਰਫ ਇੱਕ ਦੌੜ ਨਹੀਂ ਸੀ, ਇਹ ਇੱਜ਼ਤ ਦੀ ਲੜਾਈ ਬਣ ਗਈ ਸੀ।
ਤੇ ਫਿਰ ਆਇਆ ਉਹ ਦਿਨ, ਲਾਹੌਰ, ਪਾਕਿਸਤਾਨ ਦੀ ਧਰਤੀ, ਜਿੱਥੇ ਉਹਨਾਂ ਨੇ ਆਪਣਾ ਸਭ ਕੁਝ ਗਵਾ ਦਿੱਤਾ ਸੀ। ਉੱਥੇ ਜਿੱਤਣਾ ਸਿਰਫ ਇੱਕ ਦੌੜ ਜਿੱਤਣਾ ਨਹੀਂ ਸੀ, ਇਹ ਤਾਂ ਜਿਵੇਂ ਉਹਨਾਂ ਦੇ ਅਤੀਤ ਦੇ ਜ਼ਖਮਾਂ ਤੇ ਇੱਕ ਮੱਲਮ ਸੀ। ਪੂਰੇ ਦੇਸ਼ ਲਈ ਇਹ ਮਾਣ ਦਾ ਇੱਕ ਬਹੁਤ ਵੱਡਾ ਪਲ ਸੀ।
ਤੇ ਫਿਰ ਲਾਹੌਰ ਸਟੇਡੀਅਮ ਵਿੱਚ ਗੂੰਜੇ ਉਹ ਇਤਿਹਾਸਿਕ ਸ਼ਬਦ ਜਿਸ ਨੇ ਉਹਨਾਂ ਨੂੰ ਹਮੇਸ਼ਾ ਹਮੇਸ਼ਾ ਲਈ ਉੱਡਣਾ ਸਿੱਖ ਬਣਾ ਦਿੱਤਾ। ਉਹਨਾਂ ਦਾ ਨਾਂ ਇਤਿਹਾਸ ਦੇ ਪੰਨਿਆਂ 'ਚ ਅਮਰ ਹੋ ਗਿਆ। ਹੁਣ ਗੱਲ ਕਰਦੇ ਹਾਂ ਉਹਨਾਂ ਦੇ ਕਰੀਅਰ ਦੇ ਸਿਖਰ ਦੀ, ਉੱਨੀ ਸੌ ਸੱਠ ਦੀਆਂ ਰੋਮ ਓਲੰਪਿਕਸ। ਇੱਕ ਅਜਿਹਾ ਪਲ ਸੀ ਜੋ ਸ਼ਾਨਦਾਰ ਪ੍ਰਦਰਸ਼ਨ ਤੇ ਡੂੰਘੇ ਦਰਦ ਦੋਵਾਂ ਦਾ ਗਵਾਹ ਬਣਿਆ।
ਉਸ ਚਾਰ ਸੌ ਮੀਟਰ ਫਾਈਨਲ 'ਚ ਸਭ ਕੁਝ ਠੀਕ ਚੱਲ ਰਿਹਾ ਸੀ। ਮਿਲਖਾ ਸਿੰਘ ਸਭ ਤੋਂ ਅੱਗੇ ਸਨ, ਸੋਨੇ ਦਾ ਤਗਮਾ ਬਿਲਕੁਲ ਸਾਹਮਣੇ ਨਜ਼ਰ ਆ ਰਿਹਾ ਸੀ। ਪਰ ਫਿਰ ਇੱਕ ਛੋਟੀ ਜਿਹੀ ਗਲਤੀ, ਸਿਰਫ ਇੱਕ ਪਲ ਲਈ ਪਿੱਛੇ ਮੁੜ ਕੇ ਦੇਖਣਾ, ਤੇ ਸਾਰੀ ਬਾਜ਼ੀ ਪਲਟ ਗਈ। ਇਹ ਇੱਕ ਅਜਿਹੀ ਭੁੱਲ ਸੀ ਜਿਸ ਦਾ ਪਛਤਾਵਾ ਉਹਨਾਂ ਨੂੰ ਜ਼ਿੰਦਗੀ ਭਰ ਰਿਹਾ।
ਪਰ ਹੈਰਾਨੀ ਦੀ ਗੱਲ ਇਹ ਹੈ ਕਿ ਹਾਰ ਦੇ ਬਾਵਜੂਦ ਉਹਨਾਂ ਨੇ ਪੰਤਾਲੀ ਪੁਆਇੰਟ ਛੇ ਸੈਕਿੰਡ ਦਾ ਸਮਾਂ ਕੱਢ ਕੇ ਉਸ ਵੇਲੇ ਦਾ ਓਲੰਪਿਕ ਰਿਕਾਰਡ ਤੋੜ ਦਿੱਤਾ ਸੀ। ਇਹ ਉਹਨਾਂ ਦੀ ਬੇਮਿਸਾਲ ਰਫ਼ਤਾਰ ਦਾ ਪੱਕਾ ਸਬੂਤ ਸੀ।
ਤੇ ਫਿਰ ਆਉਂਦਾ ਹੈ ਉਹ ਨਤੀਜਾ ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ, ਚੌਥਾ ਸਥਾਨ। ਸੋਚੋ, ਆਪਣੀ ਜ਼ਿੰਦਗੀ ਦੀ ਸਭ ਤੋਂ ਵਧੀਆ, ਸਭ ਤੋਂ ਤੇਜ਼ ਦੌੜ ਲਗਾਉਣ ਤੋਂ ਬਾਅਦ ਵੀ, ਓਲੰਪਿਕ ਰਿਕਾਰਡ ਤੋੜਨ ਤੋਂ ਬਾਅਦ ਵੀ ਤਗਮਾ ਹੱਥੋਂ ਨਿਕਲ ਗਿਆ, ਉਹ ਵੀ ਸਿਰਫ ਇੱਕ ਸੈਕਿੰਡ ਦੇ ਕੁਝ ਹਿੱਸੇ ਨਾਲ। ਇਸ ਤੋਂ ਵੱਡਾ ਦੁਖਾਂਤ ਇੱਕ ਖਿਡਾਰੀ ਲਈ ਹੋਰ ਕੀ ਹੋ ਸਕਦਾ ਹੈ?
ਪਰ ਕਹਿੰਦੇ ਨੇ ਕਿ ਇੱਕ ਅਸਲੀ ਚੈਂਪੀਅਨ ਦੀ ਪਹਿਚਾਨ ਜਿੱਤ ਨਾਲ ਨਹੀਂ, ਬਲਕਿ ਹਾਰ ਤੋਂ ਬਾਅਦ ਵਾਪਸੀ ਕਰਨ ਦੇ ਜਜ਼ਬੇ ਨਾਲ ਹੁੰਦੀ ਹੈ। ਤਾਂ ਆਓ, ਰੋਮ ਤੋਂ ਬਾਅਦ ਉਹਨਾਂ ਦੀ ਹਿੰਮਤ ਅਤੇ ਭਾਰਤੀ ਖੇਡਾਂ ਤੇ ਉਹਨਾਂ ਦੇ ਸਥਾਈ ਪ੍ਰਭਾਵ ਨੂੰ ਵੇਖਦੇ ਹੋਏ ਇਸ ਕਹਾਣੀ ਨੂੰ ਅੱਗੇ ਵਧਾਈਏ।
ਦੇਖੋ, ਉਹਨਾਂ ਦਾ ਕਰੀਅਰ ਸਿਰਫ ਰੋਮ ਦੀ ਉਸ ਇੱਕ ਦੌੜ ਤੱਕ ਸੀਮਿਤ ਨਹੀਂ ਸੀ। ਉਹਨਾਂ ਨੂੰ ਪਦਮ ਸ਼੍ਰੀ ਮਿਲਿਆ, ਉਹਨਾਂ ਦਾ ਚਾਰ ਸੌ ਮੀਟਰ ਦਾ ਰਾਸ਼ਟਰੀ ਰਿਕਾਰਡ ਚਾਲੀ ਸਾਲਾਂ ਤੋਂ ਵੱਧ ਸਮੇਂ ਤੱਕ ਕੋਈ ਨਹੀਂ ਤੋੜ ਸਕਿਆ ਅਤੇ ਏਸ਼ੀਅਨ ਖੇਡਾਂ ਵਿੱਚ ਤਾਂ ਉਹਨਾਂ ਨੇ ਕਈ ਸੋਨੇ ਦੇ ਤਗਮੇ ਜਿੱਤੇ। ਇੱਕ ਨਵੇਂ-ਨਵੇਂ ਆਜ਼ਾਦ ਹੋਏ ਦੇਸ਼ ਲਈ ਉਹ ਲੱਖਾਂ ਲੋਕਾਂ ਵਾਸਤੇ ਇੱਕ ਪ੍ਰੇਰਣਾ ਸਰੋਤ ਬਣੇ।
ਖੇਡਾਂ ਤੋਂ ਸੰਨਿਆਸ ਲੈਣ ਤੋਂ ਬਾਅਦ ਵੀ ਉਹ ਚੁੱਪ ਕਰਕੇ ਨਹੀਂ ਬੈਠੇ। ਉਹਨਾਂ ਨੇ ਆਪਣੀ ਆਤਮ ਕਥਾ The Race of My Life ਲਿਖੀ ਤੇ ਇੱਕ ਚੈਰੀਟੇਬਲ ਟਰਸਟ ਵੀ ਬਣਾਇਆ ਤਾਂ ਜੋ ਆਉਣ ਵਾਲੇ ਖਿਡਾਰੀਆਂ ਦੀ ਮਦਦ ਕੀਤੀ ਜਾ ਸਕੇ। ਉਹ ਆਖਰੀ ਦਮ ਤੱਕ ਇੱਕ ਮਾਰਗਦਰਸ਼ਕ ਬਣੇ ਰਹੇ।
ਤਾਂ ਅਖੀਰ ਵਿੱਚ ਮਿਲਖਾ ਸਿੰਘ ਦੀ ਕਹਾਣੀ ਸਾਨੂੰ ਇਸ ਸਵਾਲ ਤੇ ਸੋਚਣ ਲਈ ਮਜਬੂਰ ਕਰਦੀ ਹੈ। ਉਹਨਾਂ ਦੀ ਵਿਰਾਸਤ ਸਾਨੂੰ ਸਿਖਾਉਂਦੀ ਹੈ ਕਿ ਅਸਲ ਜਿੱਤ ਤਗਮਿਆਂ ਵਿੱਚ ਨਹੀਂ, ਬਲਕਿ ਕਦੇ ਹਾਰ ਨਾ ਮੰਨਣ ਵਾਲੇ ਜਜ਼ਬੇ ਵਿੱਚ ਹੁੰਦੀ ਹੈ।